ਹੈਲੋ, ਹਾਂ, ਲੈ ਸੋਨੂੰ ਤਾਂ ਅੱਜ ਤੀਹ ਪੈਂਤੀ ਹਜ਼ਾਰ ਰੁਪਈਆ ਮਿੰਟਾਂ ਦੇ ਵਿੱਚ ਮਿਲ ਜਾਣਾ, ਤੁਸੀਂ ਚਿੰਤਾ ਨਾ ਕਰੋ ਤੁਸੀਂ। ਮੈਂ ਜਾਨੀ ਆਪਦੇ ਅੱਡੇ ਤੇ ਹੁਣ ਸੜਕ ਤੇ। ਲੈ ਉਹ ਤੁਸੀਂ ਪੰਜਾਹ ਹਜ਼ਾਰ ਦੀ ਗੱਲ ਕਰੋ। ਚਲੋ ਤੁਸੀਂ ਫੋਨ ਕੱਟੋ, ਮੈਂ ਆ ਜਾਨੀ ਹਾਂ ਸੜਕ ਤੇ, ਫਸਾਉਣੇ ਆ। ਚਲੋ ਛੱਡੋ, ਕੱਟੋ। ਅੱਜ ਕੋਈ ਸੜਕ ਤੇ ਲੰਘੇ ਨਹੀਂ, ਪਤਾ ਨਹੀਂ ਕਿਹੜਾ ਕੜਮਾ ਮੱਥੇ ਲੱਗ ਗਿਆ। ਸੁੰਨੀ ਪਈ ਹੈ ਸੜਕ, ਨਾ ਇੱਧਰੋਂ ਕੋਈ ਆਇਆ ਨਾ ਕੋਈ ਇੱਧਰੋਂ ਆਇਆ। ਟਾਈਮ ਵੀ ਕਾਫੀ ਹੋ ਗਿਆ। ਚੱਲ ਆਪਣਾ ਕੰਮ ਹੈ ਡਿਊਟੀ ਤੇ ਖੜਨਾ, ਕੋਈ ਨਾ ਕੋਈ ਤਾਂ ਸ਼ਿਕਾਰ ਫਸੂਗਾ ਹੀ। ਲੈ ਉਹ ਆ ਗਿਆ ਸ਼ਿਕਾਰ, ਬਹੁਤ ਟਾਈਮ ਲਾਇਆ ਸ਼ਿਕਾਰ ਨੇ। Please help me, please help me.
ਹਾਂਜੀ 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 ਭੈਣੇ।
ਮੈਂ ਉੱਥੇ ਤੱਕ ਜਾਣਾ ਸੀਗਾ, ਪਲੀਜ਼ ਮੈਨੂੰ।
ਨਹੀਂ ਭੈਣੇ, ਤੁਸੀਂ ਜਾਣਾ ਕਿੱਥੇ ਹੈ?
ਅਹ ਮੈਂ ਬਾਜ਼ਾਰ 'ਚ ਜਾਣਾ ਸੀ ਤੇ ਮੇਰੀ ਨਾ ਵੇਟ ਕਰੀ ਜਾਂਦੇ ਆ।
ਨਹੀਂ, ਉਹ ਤਾਂ ਠੀਕ ਹੈ, ਹੁਣ ਤੁਸੀਂ ਮੂੰਹ ਬੰਨਿਆ ਹੋਇਆ, ਮੈਂ ਤੁਹਾਨੂੰ ਕਿਸ ਤਰੀਕੇ ਨਾਲ ਬਿਠਾ ਸਕਦਾ ਨਾ?
ਮੂੰਹ ਬਾਈ ਜੀ ਇਹ ਨਾ ਬਹੁਤ ਧੁੱਪ ਪੈਂਦੀ ਕਰਕੇ ਨਾ, ਤੇ ਇਸ ਕਰਕੇ ਮੂੰਹ ਬੰਨੇ ਆ।
ਠੀਕ ਹੈ। ਨਹੀਂ, ਤੁਸੀਂ ਜਾਣਾ ਕਿੱਥੇ ਜੀ? ਬਠਿੰਡੇ ਜਾਣਾ ਹੈ?
ਮੈਂ ਬਠਿੰਡੇ ਜਾਣਾ ਜੀ, ਮੇਰੇ ਹਸਬੰਡ ਡਿੱਕੀ ਜਾਂਦੇ ਆ ਮੈਨੂੰ ਤੇ ਮੈਂ ਬੱਸ ਆਈ ਨਹੀਂ ਕੋਈ, ਮੈਨੂੰ ਅੱਧਾ ਘੰਟਾ ਹੋ ਗਿਆ ਵੇਟ ਕਰਦੇ।
ਦੇਖੋ ਭੈਣ ਜੀ, ਪਤਾ ਕੀ, ਹਾਲਾਤ ਬਹੁਤ ਮਾੜੇ ਆ, ਉਹ ਨਾ ਗੱਲ ਹੋਵੇ ਕੋਈ ਤੁਹਾਡੇ ਕੋਲ ਨਸ਼ਾ ਪਤਾ ਹਨਾ ਕੋਈ।
ਨਾ ਬਾਈ ਜੀ ਦੇਖ ਲਓ ਤੁਸੀਂ, ਮੈਂ ਮੇਰੇ ਕੋਲ ਕੁਛ ਨਹੀਂ, ਖਾਲੀ ਮੋਬਾਈਲ ਹੈ ਮੇਰੇ ਹੱਥ 'ਚ, ਹੋਰ ਕੁਛ ਨਹੀਂ ਹੈ।
ਨਹੀਂ ਨਹੀਂ, ਦੇਖਣਾ ਤਾਂ ਭੈਣੇ ਕੀ- ਨਹੀਂ ਨਹੀਂ, ਦੇਖਣਾ ਤਾਂ ਦੇਖਣਾ ਤਾਂ ਭੈਣੇ ਕੀ ਹੈ, ਪਤਾ ਕੀ ਹੈ, ਸਮਾਂ ਬਹੁਤ ਮਾੜਾ ਹੈ ਤੇ ਕੋਈ ਗੱਲ ਨੀ, ਤੁਸੀਂ ਬੈਠੋ ਹਨਾ, ਬਹਿ ਜਾਓ।
ਰੋਕ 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 ਬਾਈ ਰੋਕੋ, ਇੱਥੇ ਰੋਕੋ, ਬਸ ਬਸ ਇੱਥੇ ਰੋਕੋ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਭੈਣੇ?
ਜਿੰਨਾ ਵੀ ਤੁਹਾਡੇ ਕੋਲੇ ਸਮਾਨ ਹੈ ਨਾ ਸਾਰਾ ਕੱਢ ਦੋ, ਸਾਰਾ ਕੱਢ ਦੋ।
ਕਿਉਂ?
ਸਾਨੂੰ ਕਹਿਤਾ ਮੈਂ ਜਦੋਂ ਇੱਕ ਵਾਰ।
ਉਹ ਮੇਰੀ ਭਾਈ, ਮੇਰੀ ਮੇਰੀ ਗੱਲ ਸੁਣ ਲੈ ਇੱਕ ਮਿੰਟ, ਮੇਰੀ ਗੱਲ ਸੁਣ ਲੈ ਇੱਕ ਮਿੰਟ।
ਤੇਰੀ ਕੀ ਗੱਲ ਸੁਣਾ? ਆ ਲਾ ਚੈਨੀ ਵੀ ਲਾ, ਲਾ ਚੈਨੀ ਲਾ ਤੂੰ। ਇੱਥੇ ਮੋਟਰਸਾਈਕਲ ਵੀ ਖੜਾ ਕਰ ਦੇ, ਚੱਲ ਪੈਦਲ। ਲਾ ਦੇ ਲਾ, ਛੇਤੀ ਛੇਤੀ ਕਰ।
ਉਹ ਤੂੰ ਹੈ ਕੌਣ?
ਹੋ ਹੋਰ ਵੀ ਤੇਰੇ ਕੋਲ ਸਮਾਨ ਹੈ ਨਾ ਕੱਢ ਦੇ।
ਮੈਂ ਕਰਦਾ ਥਾਣੇ 'ਚ।
ਮੈਂ ਤੈਨੂੰ ਦੱਸੂ ਮੈਂ ਕੌਣ ਹੈ, ਜੇ ਜ਼ਿਆਦਾ ਬੋਲੇਗਾ ਨਾ ਹੁਣੇ ਰੌਲਾ ਪਾ ਦੂੰਗੀ, ਸਾਰਿਆਂ ਨੂੰ ਹੁਣ ਇਕੱਠਾ ਕਰ ਲੂੰਗੀ। ਛੇਤੀ ਕਰ। ਜੇਬ 'ਚ ਵੀ ਹੈ ਕੋਈ, ਕੱਢ ਕੁਛ।
ਨਹੀਂ।
ਮੋਟਰਸਾਈਕਲ ਸਾਈਡ ਤੇ ਲਾ, ਲਾ ਉਧਰ ਸਾਈਡ ਤੇ। ਚੱਲ ਪੈਰ ਚੱਲ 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 ਪੈਦਲ ਚੱਲ। ਉੱਥੇ ਲਾ ਮੋਟਰਸਾਈਕਲ ਸਾਈਡ ਤੇ ਲਾ।
ਮੁੜ ਕੇ ਨਾ ਵੇਖੀ, ਭੱਜ ਜਾ ਜੇ ਆਪਦੀ ਜਾਨ ਪਿਆਰੀ ਹੈ ਤਾਂ, ਨਹੀਂ ਤਾਂ ਹੁਣੇ ਤੈਨੂੰ ਦੱਸ ਦੂੰ। ਭੱਜ ਜਾ, ਭੱਜ ਜਾ। ਹੈਲੋ, ਹਾਂਜੀ, ਮੁਰਗਾ ਆਪਣੇ ਕੋਲੇ ਫਸ ਗਿਆ, ਮੋਟਰਸਾਈਕਲ ਆ, ਨਾਲੇ ਸਾਰਾ ਮਾਲ, ਨਾਲੇ ਚੈਨੀ। ਐ ਕਰੋ, ਛੇਤੀ ਛੇਤੀ ਆ ਜਾਓ, ਸਾਲੇ ਦਾ ਮੋਟਰਸਾਈਕਲ ਵੀ ਲੈ ਜਾਓ, ਆ ਜਾਓ। ਹਾਂ, ਮੈਂ ਇੱਥੇ ਖੜੀ ਹਾਂ, ਛੇਤੀ ਛੇਤੀ ਬਸ ਪੰਜ ਮਿੰਟਾਂ ਚ ਆ ਜਾਓ। ਠੀਕ ਹੈ ਜੀ, ਇੱਥੇ ਖੜੀ ਹਾਂ ਮੈਂ। ਠੀਕ ਠੀਕ ਠੀਕ, ਓਕੇ। ਦੇਖੀਏ ਬੈਗ ਕਿਤੇ ਖਾਲੀ ਤਾਂ ਨਹੀਂ ਚੱਕੀ ਫਿਰਦਾ ਸਾਲਾ। ਲਾ ਕਾਗਜ਼ ਪੱਤਰ ਹੈ। ਹਾਏ, ਓ ਵਾਹ, ਓਏ ਵਾਹ, ਉਹ ਬਣ ਗਈ ਗੱਲ। ਅੱਜ ਤਾਂ ਤਕੜਾ ਹੀ ਮੁਰਗਾ ਹੱਥ ਲੱਗਿਆ ਲੱਗਦਾ, ਸੁਨਿਆਰ ਦਿਓ ਆਇਆ ਹੈਂ। ਉਹ ਇਹ ਵੀ ਚਾਂਦੀ ਦੀ ਆ, ਚੱਲ ਇਹ ਤਾਂ ਮੈਂ ਪਾਉਂਗੀ। ਚਲੋ ਅੱਜ ਤਾਂ ਮੁਰਗਾ ਵਧੀਆ ਫਸ ਗਿਆ, ਪਰ ਲੇਟ ਤਾਂ ਹੋ ਗਏ, ਪਰ ਮੁਰਗਾ ਲੇਟ ਹੱਥ ਲੱਗਿਆ। ਚਲੋ ਕੋਈ ਗੱਲ ਨਹੀਂ ਆ। ਹੈਲੋ, ਕਿੱਥੇ ਪਹੁੰਚ ਗਏ? ਉਹ ਛੇਤੀ ਆ ਜਾਓ ਨਾ ਹੁਣ ਆ ਬਸ। ਹਾਂ ਬਸ ਠੀਕ ਠੀਕ ਆ, ਓਕੇ ਓਕੇ। ਚੱਲ ਇੰਨੇ ਮੈਂ ਆਉਣੀ ਆ ਕਰ ਇੱਥੋਂ ਜੇ ਰੋੜ ਕੇ ਜੇ ਲੈ ਜਾ ਕੇ ਨਾ। ਹਾਂ ਹਾਂ ਬਸ ਆ ਗਏ, ਠੀਕ ਆ, ਓਕੇ। ਚੱਲ ਓਏ, ਜਦੋਂ ਨੂੰ ਆਊਗਾ ਦੇਖੀ ਚੱਲੂ। ਕੇਰਾਂ ਤਾਂ ਆਪਾਂ ਰੋੜ ਕੇ ਲੈ ਜੀਏ ਜਿੱਥੋਂ ਤੱਕ ਜਾਈਦਾ ਆਪਾਂ ਤੋਂ। ਇਹ ਤਾਂ ਚੱਲ ਆਪਾਂ ਆਪ ਲੈ ਜਾਂਦੇ ਹਾਂ ਜਿੱਥੋਂ ਤੱਕ ਜਾਇਆ ਜਾਂਦਾ ਰੋੜ ਕੇ। ਸਾਲੇ ਦਾ ਜਿਹੋ ਜਿਹਾ ਉਹ ਸੀ ਕੰਡਮ, ਉਹੋ ਜਿਹਾ ਮੋਟਰਸਾਈਕਲ।
ਆਏ ਓਏ ਰੱਬਾ, ਹੁਣ ਮੈਂ ਕਿਹੜਾ ਮੂੰਹ ਲੈ ਕੇ ਘਰੇ ਜਾਊਂਗਾ? ਇਹ ਤਾਂ ਮੇਰਾ ਮੋਟਰਸਾਈਕਲ ਵੀ ਖੋਹ ਕੇ ਲੈ ਗਈ। ਉਹ ਸੋਨੇ ਦੀਆਂ ਦੋ ਤਿੰਨ ਲੱਖ ਦੀਆਂ ਚੂੜੀਆਂ ਸੀ, ਉਹ ਵੀ ਖੋਹ ਕੇ ਲੈ ਗਈ। ਹੁਣ ਜੇ ਮੈਂ ਘਰ ਵਾਲੀ ਨੂੰ ਸੱਚ ਦੱਸੂਗਾ, ਓਏ ਉਹਨੇ ਯਕੀਨ ਨਹੀਂ ਕਰਨਾ। ਉਹਨੇ ਕਿਹੜਾ ਚੂੜੀਆਂ ਕਿਸੇ ਨੂੰ ਦੇਦਾ ਨਹੀਂ ਆਇਆ ਕਿਤੇ। ਆਇਆ ਓਏ ਰੱਬਾ, ਆਏ ਓਏ, ਮੈਂ ਤਾਂ ਪੁੱਠਾ ਫਸ ਗਿਆ ਓਏ। ਆ ਮੇਰਾ ਮੋਟਰਸਾਈਕਲ ਵੀ ਲੈ ਗਈ ਓਏ, ਮੇਰਾ ਕੀ ਵਾਹ ਮਾਰਦਾ ਸੀ ਓਏ। ਓਏ ਹਾਏ ਰੱਬਾ, ਹਾਏ ਓਏ।
ਉਹ ਹਾਂ ਬਾਈ, ਕੀ ਗੱਲ ਹੋ ਗਈ? ਰੋਈ ਜਾਂਦਾ?
ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਮੈਂ ਨਾ ਬਾਜ਼ਾਰ ਗਿਆ ਸੀ ਕਿ ਸੋਨੇ ਦੀਆਂ ਚੂੜੀਆਂ ਨੂੰ ਸਾਫ਼ ਕਰਾਉਣ ਗਿਆ ਸੀ ਬਾਈ।
ਅੱਛਾ।
ਰੂਪ ਸੁਨਿਆਰੇ ਦੇ।
ਅੱਛਾ।
ਉਹ ਬਾਈ ਮੈਂ ਰਾਹ ਚ ਆਉਂਦਾ ਸੀ ਤੇ ਮੈਨੂੰ ਇੱਕ ਬੁੜੀ ਕਹਿੰਦੀ, ਮੈਨੂੰ ਕਹਿੰਦੀ ਘਰ ਤੱਕ ਛੱਡ ਦੇ। ਬਾਈ ਮੈਂ ਤਾਂ ਮੋਟਰਸਾਈਕਲ ਤੇ ਬਿਠਾ ਲਿਆ ਤੇ ਰਾਹ 'ਚ ਬਾਈ ਆ ਕੇ ਮੈਨੂੰ ਉਹਨੇ ਘੇਰ ਲਿਆ।
ਅੱਛਾ,
ਪਤਾ ਨਹੀਂ ਉਹਦੇ ਕੋਲ ਕੀ ਹਥਿਆਰ ਸੀ।
ਠੀਕ ਹੈ।
ਤੇ ਬਾਈ ਉਹ ਮੈਥੋਂ ਬੰਦਾ ਦਾ ਮੇਰਾ ਚੂੜੀਆਂ ਲੈ ਗਈ ਸੋਨੇ ਦੀਆਂ, ਨਾਲੇ ਚਿੱਟੇ ਰੰਗ ਦਾ ਮੋਟਰਸਾਈਕਲ ਸੀ ਉਹ ਲੈ ਗਈ ਬਾਈ।
ਅੱਛਾ। ਕਿੰਨਾ ਟਾਈਮ ਸੀ?
ਬਾਈ ਬਸ ਅੱਧਾ ਘੰਟਾ ਪਹਿਲਾਂ ਦੀ ਗੱਲ ਹੀ ਹੈ।
ਅੱਛਾ, ਅੱਧਾ ਘੰਟਾ। ਇਹ ਕਿਹੜੀ ਜਗ੍ਹਾ ਸੀ?
ਹਾਂ, ਉਹ ਸਾਹਮਣੇ ਬਾਈ ਉਹ ਖੇਤ ਕੋਲੇ ਖੜੀ ਸੀਗੀ। ਤੇ ਬਾਈ ਹਾਂ, ਪਹਿਲਾਂ ਮੈਨੂੰ ਪਤਾ ਨਹੀਂ ਸੀ, ਗੱਲ ਸੁਣਨ ਚਾਹੀਏ।
ਠੀਕ ਹੈ,
ਕਹਿੰਦੇ ਪਹਿਲਾਂ ਵੀ ਇੱਕ ਦੋ ਬੰਦੇ ਲੰਘ ਕੇ ਗਏ ਆ, ਕਹਿੰਦੇ ਬਾਈ ਵੀ ਇੱਥੇ ਘਟਨਾਵਾਂ ਬਹੁਤ ਹੁੰਦੀਆਂ ਬਾਈ।
ਠੀਕ ਹੈ, ਮੈਂ ਵੀ ਸੁਣ ਚੁੱਕਿਆ ਕਈ ਵਾਰਦਾਤਾਂ ਹੋਈਆਂ ਇੱਥੇ। ਕੋਈ ਗੱਲ ਨਹੀਂ,
ਦੇਖੋ ਜੀ, ਤੁਸੀਂ ਪੁਲਿਸ ਦੇ ਵਿੱਚ ਹੈ, ਹੱਥ ਜੋੜ ਕੇ ਬੇਨਤੀ ਹੈ, ਮੇਰਾ ਜਿਵੇਂ ਨਾ ਮਰਜ਼ੀ ਕਰੋ ਜੀ।
ਹੱਥ ਜੋੜਨ ਵਾਲੀ ਗੱਲ ਨਹੀਂ, ਇਹ ਸਾਡਾ ਆਪਦਾ ਕੰਮ ਹੈ। ਇਹ ਅਸੀਂ ਹੁਣੀ ਇਹ ਪਤਾ ਕਰਾਂਗੇ ਵੀ ਕੌਣ ਹੈ, ਕਿੱਥੋਂ ਹੈ, ਕੀ ਕਰਦੀ ਹੈ, ਕੀ ਕੀਤਾ ਇਹਨਾਂ ਦਾ। ਬੇਫਿਕਰ ਰਹਿ, ਰੋਣ ਦੀ ਕੋਈ ਗੱਲ ਨਹੀਂ। ਜਿਹੜਾ ਤੇਰਾ ਸਮਾਨ ਹੋਊ ਉਹ ਸਾਰਾ ਮਿਲ ਜੂ, ਕੋਈ ਗੱਲ ਨਹੀਂ, ਆ ਜਾ।
ਠੀਕ ਹੈ ਬਾਈ, ਧੰਨਵਾਦ ਬਾਈ ਜੀ।
ਹੈਲੋ, ਹਾਂ, ਜਿਹੜਾ ਪਹਿਲਾ ਸ਼ਿਕਾਰ ਲੁੱਟਿਆ ਨਾ, ਢਾਈ ਤਿੰਨ ਲੱਖ ਦੇ ਥੱਲੇ ਆ ਗਿਆ ਉਹ ਤਾਂ ਸ਼ਿਕਾਰ ਆਪਣਾ। ਐਤਕੀ ਤਾਂ ਆਪਾਂ ਹਫ਼ਤੇ ਦੇ ਵਿੱਚ ਢਾਈ ਤਿੰਨ ਲੱਖ ਰੁਪਇਆ ਬਣਾ ਲਿਆ ਹੈ। ਬਸ ਹੁਣ ਬੈਠੀ ਆ, ਇੰਤਜ਼ਾਰ ਕਰਦੀ ਆ। ਹਜੇ ਤੱਕ ਤਾਂ ਕੋਈ ਇੱਧਰ ਉੱਧਰ ਲੰਘਿਆ ਨਹੀਂ ਕੋਈ, ਇੰਤਜ਼ਾਰ ਦੇ ਵਿੱਚ ਹੈ। ਚੱਲ ਫਸ ਜੂਆ, ਚੱਲ ਆ ਜੂਆ, ਕੋਈ ਗੱਲ ਨਹੀਂ ਹੈ। ਹੈਂ, ਹਾਂ, ਆਪਣੀ ਬੱਲੇ ਬੱਲੇ ਹੈ, ਚਿੰਤਾ ਨਾ ਕਰੋ। ਐਤਕੀ ਤਾਂ ਆਪਣਾ ਸੁੱਖ ਨਾਲ ਮਹੀਨੇ ਦੇ ਵਿੱਚ ਮੈਨੂੰ ਲੱਗਦਾ ਦਸ ਲੱਖ ਰੁਪਈਆ ਤੱਕ ਜਾਊਗਾ ਕੰਮ। ਹੈਂ, ਹਾਂ, ਲੈ ਚੱਲ ਚੰਗਾ, ਫੋਨ ਕੱਟ, ਮੈਨੂੰ ਖੜਕਾ ਜਿਹਾ ਲੱਗਦਾ, ਕੋਈ ਨਾ ਕੋਈ ਆਉਂਦਾ ਲੱਗਦਾ ਹੈ। ਹਾਂ ਚੱਲ, ਹੋ ਆਉਂਦਾ, ਆ ਗਿਆ। ਲੈ, Help me, help me please, help ਕਰੋ ਮੇਰੀ।
ਨਹੀਂ ਦੱਸੋ।
ਮੈਂ ਇੱਥੋਂ ਤੱਕ ਜਾਣਾ ਸੀ ਬਾਈ ਜੀ।
ਠੀਕ ਹੈ ਜੀ,
ਹਾਂ, ਤੇ ਮੈਨੂੰ ਲੈ ਜਾਓ ਬਿਠਾ ਕੇ, ਤੇ ਇੰਤਜ਼ਾਰ ਕਰੀ ਜਾਂਦੇ ਆ। ਮੇਰੀ ਮਾਸੀ ਦਾ ਮੁੰਡਾ ਨਾ ਬਹੁਤ ਬਿਮਾਰ ਆ, ਹਸਪਤਾਲ 'ਚ ਦਾਖਲ ਹੈ।
ਫਿਰ ਤਾਂ ਬਹੁਤ ਜ਼ਰੂਰੀ ਹੈ ਜੀ, ਕੋਈ ਗੱਲ ਨਹੀਂ, ਬੈਠੋ ਤੁਸੀਂ।
ਹਾਂ, ਉਹਨਾਂ ਦਾ ਐਕਸੀਡੈਂਟ ਹੋ ਗਿਆ।
ਅੱਛਾ ਜੀ,
ਹਾਂ, ਤੇ ਮੈਂ ਛੇਤੀ ਪਹੁੰਚਣਾ, ਸਟਾਰਟ ਕਰੋ ਤੁਸੀਂ।
ਠੀਕ ਹੈ ਜੀ।
ਰੁਕ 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 ਰੁਕ,
ਹਾਂਜੀ ਦੱਸੋ ਕੀ ਗੱਲ ਹੋ ਗਈ?
ਜਿੰਨਾ ਵੀ ਸ- ਮੋਟਰਸਾਈਕਲ ਬੰਦ ਕਰ,
ਲਓ ਜੀ, ਕਰ ਦਿੰਦੇ ਆ,
ਜਿੰਨਾ ਵੀ ਸਮਾਨ ਹੈ ਨਾ ਸਾਰਾ ਕੱਢ ਦੇ।
ਕੱਢ ਦਿੰਦੇ ਆ ਜੀ। ਦੱਸੋ ਇਹੋ ਜਿਹੀ ਕੀ ਲੋੜ ਪੈ ਗਈ?
ਹਾਂ,
ਤੁਸੀਂ ਤਾਂ ਬ੍ਰਦਰ ਢਿੱਲੇ ਸੀ ਤੁਹਾਡੇ।
ਤੁਸੀਂ ਚੁੱਪ ਕਰਕੇ, ਕੋਈ ਗੱਲ ਨਹੀਂ, ਸਾਰੇ ਢਿੱਲੇ ਸੀ। ਤੂੰ ਕੱਢ ਕੇ ਸਮਾਨ ਕੱਢ ਕਰ ਜਿਹੜਾ ਤੇਰੇ ਕੋਲ ਆ, ਸਮਾਨ ਕੱਢ ਤੂੰ।
ਸਮਾਨ ਕੱਢ ਸਮਾਨ ਕੱਢ ਦਿੰਦੇ ਆ, ਇੰਨੀ ਜਲਦੀ ਕਿਹੜੀ ਗੱਲ ਹੈ?
ਜਿਆਦੇ ਗੱਲਾਂ ਨਾ ਕਰ, ਤੇਰਾ ਸਾਹ ਬੰਦ ਕਰ ਦੂੰ ਮੈਂ।
ਸਾਹ ਬੰਦ ਕਰ ਦੋਗੇ?
ਹਾਂ, ਛੇਤੀ ਕਰ, ਕੱਢ ਸਮਾਨ, ਕੱਢ ਸਮਾਨ।
ਸਮਾਨ ਤਾਂ ਚੈੱਕ ਕਰ ਲਓ ਜੀ ਤੁਸੀਂ।
ਭੈਣ ਦੇ ਯਾਰਾ, ਖਾਲੀ ਫਿਰਦਾ ਨੂੰ ਹੈ।
ਮੋਬਾਈਲ ਲੈ ਲਓ ਮੇਰਾ।
ਓਏ ਤਾਂ ਭੁੱਲ ਹੀ ਗਈ ਸੀ। ਹੈ, ਹੋਰ ਕੋਈ ਚੋਰ ਜੇਬ ਹੋਣੀ ਹੈ ਤੇਰੀ ਕੋਈ?
ਚੈੱਕ ਕਰ ਲਓ।
ਮੈਨੂੰ ਹੁਣ ਕੀ ਪਤਾ ਹੈ? ਦਿਖਾ, ਘੁੰਮ ਇੱਧਰ ਨੂੰ। ਸਾਲਾ ਖਾਲੀ ਤੁਰੀ ਆਉਂਦਾ।
ਹੋਰ ਕੁਝ ਚੈੱਕ ਕਰਨਾ?
ਹੂੰ।
ਬਸ ਨਿਬੜ ਗਿਆ ਕੰਮ।
ਬਸ ਜਾ।
ਕਿੱਥੇ ਚਲੇ ਗਏ? ਤੁਹਾਡਾ ਬ੍ਰਦਰ ਨਹੀਂ ਢਿੱਲਾ ਸੀ?
ਨਹੀਂ ਸੀ।
ਅੱਛਾ,
ਹਾਂ, ਦੱਸ ਤੂੰ ਕੀ ਕਰੇਗਾ?
ਇਹ ਬਾਹਰ ਦਾ
ਜ਼ਿਆਦਾ ਜ਼ੁਬਾਨ ਖੋਲੇਗਾ ਨਾ, ਹੁਣੇ ਰੌਲਾ ਪਾ ਦੂੰਗੀ।
ਪਾਓ।
ਹਾਂ।
ਪਾਓ ਰੌਲਾ,
ਹਾਂ, ਵੀ ਮੇਰੀ ਇੱਜ਼ਤ ਨੂੰ ਹੱਥ ਪਾਉਂਦਾ ਹੈ।
ਜਿੰਨਾ ਤੁਹਾਡਾ ਜ਼ੋਰ ਲੱਗਦਾ ਹੈ ਲਾਓ। ਪੁਲਿਸ ਨੂੰ ਫੋਨ ਕਰ, ਤੁਸੀਂ ਪੁਲਿਸ ਨੂੰ ਫੋਨ ਕਰਨਾ ਜੀ ਸਦਕੇ ਕਰੋ ਕਰੋ, ਇੱਥੇ ਹੀ ਖੜੇ ਆ, ਕਰੋ।
ਨਾ ਤੂੰ ਹੈ ਕੀ ਚੀਜ਼? ਮੈਂ ਪੁਲਿਸ ਨੂੰ ਆਪ ਹੀ ਕਰ ਦੂੰਗੀ ਫੋਨ। ਨਾ ਤੂੰ ਦੱਸ ਕੀ ਉਹਦਾ ਰਿਸ਼ਤੇਦਾਰ ਹੈ?
ਮੈਂ ਰਿਸ਼ਤੇਦਾਰ ਹੋਵਾਂ ਨਾ ਹੋਵਾਂ, ਜਿਹੜਾ ਤੁਸੀਂ ਇਹ ਲੱਛਣ ਫੜ ਰੱਖਿਆ ਨਾ, ਇਹ ਬਹੁਤਾ ਦੇਰ ਨਹੀਂ ਚੱਲਦੇ ਇਹ।
ਕਿਹੜਾ ਲੱਛਣ ਹੈ?
ਆ ਲੁੱਟ ਆ ਰੋਜ਼ ਲੁੱਟਣ ਵਾਲੇ
ਨਾ ਕਿਹੜਾ ਲੱਛਣ ਹੈ? ਆਹੋ, ਫਿਰਦਾ ਤਾਂ ਤੂੰ ਨੰਗ ਹੈ, ਤੈਨੂੰ ਕੀ ਲੁੱਟ ਲਿਆ?
ਇਹ ਨੰਗ।
ਤੂੰ ਇਹਦਾ ਪਾਸਵਰਡ ਦੱਸ ਮੈਨੂੰ।
ਪਾਸਵਰਡ ਦੱਸ ਦਿੰਨੇ ਆ, ਇੰਨੀ ਕਿੰਨੀ ਕਾਹਲੀ ਹੈ?
ਤੂੰ ਦੱਸ ਮੈਨੂੰ।
ਉਹ ਦੱਸ ਦਿੰਨੇ ਆ, ਰੋਜ਼ ਦਾ ਕੰਮ ਆ ਤੁਹਾਡਾ, ਸਾਡਾ ਵੀ ਰੋਜ਼ ਦਾ ਹੀ ਕੰਮ ਹੋਣਾ।
ਮੈਂ ਹੁਣ ਲਾਉਣੀ ਹੈ ਪੁਲਿਸ ਨੂੰ ਫੋਨ।
ਉਹ ਪੁਲਿਸ ਨੂੰ ਲਾ ਲਿਓ, ਹੋਰ ਕਿਹਨੂੰ ਲਾਓਗੇ?
ਤੂੰ ਲਾ ਪਾਸਵਰਡ, ਤੂੰ ਮੈਨੂੰ ਫੜਾ ਪਾਸਵਰਡ, ਦੱਸ ਤੂੰ।
ਆ ਲਓ, ਇਹ ਆ ਲਓ, ਕਰੋ ਗੱਲ।
ਹੈਂ ਤੂੰ
ਕੌਣ ਇਹ ਹੁਣ ਤੂੰ ਹੋ ਗਿਆ? ਚੰਗੀ ਤਰ੍ਹਾਂ ਫੋਟੋ ਦੇਖੋ ਉਹਨੂੰ। ਫੜਾ ਇਧਰ ਮੋਬਾਈਲ।
ਆਪ
ਬਹੁਤ ਜ਼ਬਾਨ ਲੜਾ ਲਈ, ਬਹੁਤ ਅੱਖਾਂ ਚੱਖਾਂ ਪਾ ਲੀਆਂ, ਹੁਣ ਮਾੜਾ ਜਿਹਾ ਥੱਲੇ ਵੀ ਧਿਆਨ ਦੇ ਲਓ।
ਹੈਂ?
ਕੁਛ ਲੱਗਿਆ ਪਤਾ?
ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ ਇੰਸਪੈਕਟਰ ਜੀ, ਮੈਨੂੰ ਮਾਫ ਕਰ ਦਿਓ, ਮੈਂ ਇਦੋਂ ਮੁੜ ਕੇ ਨਹੀਂ ਕਰਦੀ।
ਕਿਹੜੀ ਮਾਫੀ? ਨਾ ਮਾਫੀ ਕਿਹੜੀ? ਮੈਂ ਤਾਂ ਆਮ ਬੰਦਾ ਆ, ਮੇਰੇ ਵਰਦੀ ਪਾਈ ਦੇਖੀ ਹੈ?
ਮੈਨੂੰ ਮਾਫ ਕਰ ਦਿਓ, ਐਦੂ ਮੁੜ ਕੇ ਨਹੀਂ ਕਰਦੀ, ਐਦੂ ਮੁੜ ਕੇ ਨਹੀਂ ਕਰਦੀ ਮੈਂ।
ਬਿਨਾਂ ਵਰਦੀ ਤੋਂ ਹੈ।
ਮੈਨੂੰ ਮਾਫ ਕਰ ਦਿਓ ਬਾਈ ਜੀ, ਬਾਈ ਜੀ ਮੈਨੂੰ ਮਾਫ ਕਰ ਦਿਓ।
ਨਾ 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 ਨਾ, ਕੋਈ ਮਾਫੀ ਵਾਲੀ ਗੱਲ ਨਹੀਂ। ਖੜੇ ਹੋ, ਕਿੰਨੇ ਗਰੀਬ ਲੋਕਾਂ ਨੂੰ ਲੁੱਟਿਆ ਹੋਣਾ ਤੁਸੀਂ, ਕੀ ਪਤਾ ਕਿਹੜੇ ਕੰਮ ਜਾਂਦੇ ਹੋਣੇ ਆ, ਕੀ ਪਤਾ ਕਿੰਨਾਂ ਨੂੰ ਕਿੰਨਾ ਜ਼ਰੂਰੀ ਹੋਣਾ ਕੰਮ।
ਮੈਂ ਕਿਸੇ ਨੂੰ,
ਇਹ ਤੁਹਾਡੀਆਂ ਵਾਰਦਾਤਾਂ ਦੇਖਦੇ ਨੂੰ ਕੱਲੋ ਘੱਟੋ ਘੱਟ ਮਹੀਨਾ ਹੋ ਗਿਆ।
ਮੈਨੂੰ ਮਾਫ ਕਰ ਦਿਓ ਸਰ, ਮੈਨੂੰ ਮਾਫ ਕਰ ਦਿਓ ਪਲੀਜ਼, ਮੈਨੂੰ ਮਾਫ ਕਰ ਦਿਓ
ਮਾਫੀ ਵਾਲੀ ਕੋਈ ਗੱਲ ਨਹੀਂ, ਜੋ ਤੁਹਾਨੂੰ ਮਾਫ ਕਰਨਾ ਕਾਨੂੰਨ ਕਰੂਗਾ।
ਸਰ, ਮੈਨੂੰ ਮਾਫ,
ਇਹ ਤੁਸੀਂ ਰੋਜ਼ ਦਾ ਕਿੱਤਾ ਬਣਾ ਲਿਆ, ਪਤਾ ਨਹੀਂ ਕਿੰਨੇ ਲੋਕਾਂ ਨੂੰ ਤੁਸੀਂ। ਚਿਹਰਾ ਦਿਖਾ। ਹਾਂ, ਇੰਨਾ ਬੱਗਾ ਬੱਗਾ ਚਿਹਰਾ ਲੈ ਕੇ ਤੁਸੀਂ ਲੋਕਾਂ ਨੂੰ ਲੁੱਟਦੇ ਫਿਰਦੇ ਆ।
ਸਰ ਮੈਨੂੰ ਮਾਫ ਕਰ ਦਿਓ ਸਰ, ਮੈਨੂੰ ਮਾਫ ਕਰ ਦਿਓ
ਹੁਣ ਤੁਹਾਨੂੰ ਰੋਣਾ ਆ ਗਿਆ? ਮੈਂ ਕਰਦਾ ਗੱਲ, ਮੈਂ ਤੁਹਾਡੇ ਵਰਗੀਆਂ ਔਰਤਾਂ ਦੇ ਮੂੰਹ ਨਹੀਂ ਲਾ ਕੇ ਰਾਜੀ।
ਸਰ, ਮੈਨੂੰ ਮਾਫ ਕਰ ਦਿਓ, ਚਾਹੇ ਪੈਰੀ ਹੱਥ ਲਵਾ ਲਓ, ਮਾਫ ਕਰ ਦਿਓ ਮੈਨੂੰ ਸਰ, ਮੈਨੂੰ ਮਾਫ ਕਰ ਦਿਓ
ਹੈਲੋ, ਹਾਂਜੀ, ਇੱਕ ਲੇਡੀਜ਼ ਪੁਲਿਸ ਚੋਰ ਮਿਲੀ ਆ, ਉਹਨਾਂ ਦੀਆਂ ਬਹੁਤ ਸਮਾਂ ਹੋ ਗਿਆ ਵਾਰਦਾਤਾਂ ਦੇਣੇ ਨੂੰ, ਹਰ ਕਿਸੇ ਨੂੰ ਟੱਪਣ ਨਹੀਂ ਦਿੰਦੇ। ਕਦੇ ਕੋਈ ਟਾਈਮ ਚੇਂਜ ਕਰ ਲਿਆ, ਕਦੇ ਕੋਈ ਰਸਤਾ ਚੇਂਜ ਕਰ ਲਿਆ। ਇਹਨਾਂ ਨੇ ਬਹੁਤ ਹਰਾਮਪੁਣੇ ਦਾ ਖਾ ਲਿਆ।
ਸਰ ਪਲੀਜ਼ ਮੈਨੂੰ ਮਾਫ ਕਰ ਦਿਓ ਸਰ, ਪਲੀਜ਼ ਛੱਡ ਦਿਓ ਮੈਨੂੰ, ਪਲੀਜ਼ ਛੱਡ ਦਿਓ ਮੈਨੂੰ,
ਬਹੁਤ ਜਲਦੀ ਤੋਂ ਜਲਦੀ, ਹਾਂ, ਮੇਨ ਰੋਡ ਦੇ ਨਜ਼ਦੀਕ ਪਹੁੰਚ ਜਾਓ। ਲੇਡੀਜ਼ ਪੁਲਿਸ ਵੱਧ ਤੋਂ ਵੱਧ ਹੋਵੇ, ਇਹਨਾਂ ਦਾ ਬਹੁਤ ਵੱਡਾ ਗੈਂਗ ਆ।
ਬੱਚੇ ਮੇਰਾ ਇੰਤਜ਼ਾਰ ਕਰੀ ਜਾਂਦੇ ਆ।
ਚੁੱਪ ਕਰ, ਬਦਮਾਸ਼ੀ ਦਿਖਾਈ ਜਾਂਦੀ ਆ। ਹੁਣ ਤੇਰੇ ਬੱਚੇ ਜ਼ਿਆਦਾ ਆ ਗਏ।
ਸਰ, ਮੇਰੀ ਮੇਰੀ ਮਜਬੂਰੀ ਸੀ ਕਿ
ਰੋਣ ਢੋਣ ਦਾ ਢੰਗ ਨਾਲ ਕਰ। ਹਾਂ, ਤੁਹਾਡੀ ਮਜਬੂਰੀ ਸੀ, ਲੋਕਾਂ ਦੀ ਮਜਬੂਰੀ ਨਹੀਂ ਸੀ।
ਸਰ, ਮੇਰੀ ਬਹੁਤ ਵੱਡੀ ਮਜਬੂਰੀ ਸੀ।
ਤੁਹਾਨੂੰ ਕਿੰਨੇ ਵਾਰ ਸਮਝਾਇਆ ਪਰ ਸਮਝਦੇ ਨਹੀਂ। ਹੱਥ ਜੋੜ ਕੇ ਛੱਡ ਛੱਡ ਛਡਾਈ ਕਰ ਲੈਂਦੇ ਆ, ਕਦੇ ਕਿਸੇ ਨੂੰ ਪੈਸੇ ਦਿੱਤੇ, ਕਦੇ ਕਿਸੇ ਨੂੰ ਪੈਸੇ ਦਿੱਤੇ।
ਸਰ, ਮਾਫ ਕਰ ਸਰ, ਇਦੋਂ ਮੁੜ ਕੇ ਨਹੀਂ ਕਰਦੇ।
ਕਿਉਂ ਨਹੀਂ ਕਰਦੇ? ਤੁਹਾਨੂੰ ਕਿੰਨੇ ਵਾਰ ਛੱਡਿਆ, ਆਖਰ ਨੂੰ ਮੇਰੇ ਕੋਲ ਆਈ ਇਹ ਫਾਈਲ।
ਸਰ, ਮਾਫ ਕਰ ਦਿਓ।
ਅੱਛਾ, ਹੁਣ ਤੈਨੂੰ ਮਾਫ ਕਰ ਦਈਏ? ਪਤਾ ਨਹੀਂ ਕਿੰਨੇ ਨਜਾਇਜ਼ ਵਿਚਾਰੇ ਗਰੀਬ ਲੋਕਾਂ ਨੂੰ ਲੁੱਟਿਆ ਤੁਸੀਂ, ਕੀ ਪਤਾ ਕਿਹੜੇ ਕੰਮ ਜਾਂਦੇ ਹੋਣੇ ਆ।
ਸਰ ਸਰ, ਇਦੋਂ ਮੁੜ ਕੇ ਨਹੀਂ ਹੁੰਦਾ।
ਇਹ ਬਾਰ-ਬਾਰ ਗੱਲਾਂ ਮੈਨੂੰ ਰਿਪੀਟ ਕਰਨੀਆਂ ਪੈਂਦੀਆਂ।
ਸਰ, ਇਦੋਂ ਮੁੜ ਕੇ ਨਹੀਂ ਹੁੰਦਾ। Please sir, sir please, ਸਰ ਪਲੀਜ਼ ਮਾਫ ਕਰ ਦਿਓ, ਇਦੋਂ ਮੁੜ ਕੇ ਨਹੀਂ ਕਰਦੇ ਅਸੀਂ ਸਰ, ਨਹੀਂ ਕਰਦੇ ਪਲੀਜ਼।
ਬਦਤਮੀਜ਼ ਨਾ ਹੋਵੇ ਤਾਂ ਹੱਥ ਨਾਲ ਮੇਰੇ ਬਾਰੇ। ਤੇਰੇ ਵਰਗੀ ਔਰਤ ਨੂੰ ਮੈਂ ਨੇੜੇ ਨਹੀਂ ਆਉਣ ਦਿੰਦਾ। ਇਹ ਆ ਗਏ। ਦੇਖੋ, ਮੈਥੋਂ ਦੂਰ ਰਹੋ, ਮੈਥੋਂ ਕੁਛ ਨਾ ਕੁਛ ਸੰਡਾ ਜਾਓ ਤੁਹਾਡੇ।
ਸਰ ਪਲੀਜ਼ ਮਾਫ ਕਰ ਦਿਓ।
ਫੇਰ ਨਾ ਕਹੋ ਮੈਂ
ਸਰ, ਮਾਫ ਕਰ ਦਿਓ।
ਤੁਸੀਂ ਜ਼ਬਾਨ ਆਪਦੀ ਆਪ ਅੰਦਰ ਰੱਖ। ਹੁਣ ਤੈਨੂੰ ਜੇਲ੍ਹ ਦੀ ਹਵਾ ਖਾਣੀ ਪਊ, ਪਤਾ ਲੱਗ ਜੂ, ਅਕਲ ਟਿਕਾਣੇ ਆਜੋ ਤੇਰੀ। ਮੈਨੂੰ ਚੰਗੀ ਤਰ੍ਹਾਂ ਉੱਥੇ ਪੂਰੀ ਰਿਪੋਰਟ ਚਾਹੀਦਾ, ਤੁਹਾਡਾ ਕਿੰਨਾ ਗਾਏਗਾ। ਬੱਚੇ ਮਰਦੇ ਉਹੋ ਜੀ ਆਪਦੇ ਬੱਚਿਆਂ ਨੂੰ ਸਿੱਖਿਆ ਦਿਓਗੇ?
ਸਰ, ਮਾਫ ਕਰ ਦਿਓ।
ਚੁੱਪ, ਚੱਲ।
ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਇਸ ਫਿਲਮ ਬਣਾਈ ਹੈ ਬਾਈ ਜੀ, ਇਹ ਇੱਕ ਮੈਸੇਜ ਹੈ। ਅੱਜ ਕੱਲ੍ਹ ਕੀ ਕਰਦੀਆਂ ਜਨਾਨੀਆਂ ਕੀ ਹੈ, ਮਤਲਬ ਜਿਹੜੇ ਲੁਟੇਰੇ ਹੈ, ਉਹ ਤੁਹਾਨੂੰ ਰੋਕਦੇ ਆ ਰਾਤ ਨੂੰ ਜਾਂ ਦਿਨੇ ਵੀ ਤੁਸੀਂ ਰੋਕੋ, ਸਾਡਾ ਜਵਾਕ ਬਿਮਾਰ ਹੈ ਜਾਂ ਸਾਡੇ ਐਕਸੀਡੈਂਟ ਹੋ ਗਿਆ, ਆਪਾਂ ਰੋਕਦੇ ਹਾਂ ਬਾਈ। ਤਾਂ ਜਿਹੜੇ ਮਤਲਬ ਖਤਾਨ ਹੁੰਦੇ ਆ, ਅ, ਖਤਾਨਾਂ ਦੇ ਵਿੱਚ ਅ, ਸੜਕਾਂ ਦੇ ਨਾਲ ਬੈਠੇ ਹੁੰਦੇ ਆ, ਉਹਨਾਂ ਦੇ ਗੈਂਗ ਗਰੋਹ ਹੁੰਦਾ ਜਿਹੜਾ, ਉਹ ਆ ਕੇ ਬਾਈ ਤੁਹਾਨੂੰ ਲੁੱਟਦਾ ਹੈ, ਤੁਹਾਡੇ ਤੇ ਮੋਟਰਸਾਈਕਲ, ਤੁਹਾਡੇ ਕੋਲ ਜੋ ਵੀ ਚੀਜ਼ ਖੋਹਦਾ ਹੈ। ਸੋ ਬਾਈ ਆਪਦੇ ਆਪ ਨੂੰ ਚੌਕਸ ਕਰੋ। ਕੋਈ ਵੀ ਤੁਹਾਨੂੰ ਰਾਤ ਰਾਤੇ ਰੋਕਦਾ ਹੈ, ਤੁਹਾਨੂੰ ਰੋਕਣ ਦੀ ਲੋੜ ਨਹੀਂ। ਸਭ ਤੋਂ ਨੇੜੇ ਆਪਣਾ ਆਪਣਾ ਪਰਿਵਾਰ ਹੈ। ਆਪਣਾ ਆਪਾਂ ਜਾਂ ਹੈਗੇ ਆ ਸੇਫ ਹੈ ਤਾਂ ਆਪਣਾ ਪਰਿਵਾਰ ਸੇਫ ਹੈ। ਤੇ ਇਹ ਆਪਣੀ ਬਾਈ ਸੀ ਟੀਮ ਹੈ, ਸਾਰੀ ਟੀਮ ਨੇ ਬਹੁਤ ਵਧੀਆ ਉਪਰਾਲਾ ਕੀਤਾ, ਇੱਕ ਮੈਸੇਜ ਦਿੱਤਾ ਸਮਾਜ ਨੂੰ।
ਸਤਿ ਸ਼੍ਰੀ ਅਕਾਲ।
ਹਾਂਜੀ ਹਰਪ੍ਰੀਤ, ਬੋਲੋ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਇਹੀ ਮੈਸੇਜ ਦਿੱਤਾ ਜਾਂਦਾ ਹੈ ਕਿ ਅੱਜ ਕੱਲ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਬਹੁਤ ਲੁੱਟਾਂ ਖੋਹਾਂ ਹੋ ਰਹੀਆਂ ਨੇ। ਇਹ ਇਕੱਲੀ ਲੇਡੀਜ਼ ਹੀ ਨਹੀਂ ਲੁੱਟਦੀ, ਇਹਦੇ ਇਹਨਾਂ ਦੇ ਨਾਲ ਜੈਂਟਸ ਵੀ ਹੁੰਦੇ ਨੇ, ਕਾਫੀ ਗਰੁੱਪ ਹੁੰਦਾ ਬਹੁਤ ਵੱਡਾ ਇਹਨਾਂ ਦਾ।
ਗਰੋਹ ਹੁੰਦਾ ਇਹਨਾਂ ਦਾ।
ਕਿਤੇ ਵੀ ਲੁੱਟ ਸਕਦੇ ਆ ਕਿਸੇ ਨੂੰ। ਅਣਜਾਣ ਟਾਈਮ ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ ਸ਼ਾਮ ਦੇ ਸੱਤ ਵਜੇ ਤੋਂ ਬਾਅਦ ਨਾ ਨਿਕਲੋ। ਅਦਰਵਾਈਜ਼ ਤੁਹਾਨੂੰ ਜ਼ਰੂਰੀ ਹੈ, ਮਜਬੂਰੀ ਹੈ ਤਾਂ ਜਾਓ, ਪਰ ਫੈਮਿਲੀ ਨੂੰ ਲੈ ਕੇ ਨਾ ਜਾਓ, ਖਾਸ ਕਰਕੇ ਬਾਈਕ ਤੇ। ਇਹਨਾਂ ਦਾ ਐ ਨਹੀਂ ਪਤਾ ਕਿ ਆਪਣੇ ਹਜ਼ਾਰ ਦੋ ਹਜ਼ਾਰ ਰੁਪਏ ਪਿੱਛੇ ਤੁਹਾਡਾ ਬੱਚਾ ਜਾਂ ਤੁਹਾਨੂੰ ਕਿੰਨਾ ਨੁਕਸਾਨ ਪਹੁੰਚਾਉਣ, ਮਾਰ ਵੀ ਸਕਦੇ ਆ।
ਮਾਰ ਵੀ ਸਕਦੇ ਆ। ਆਪ ਵੀ ਬਾਈ, ਤੁਸੀਂ ਵੀ ਬੋਲੋ ਜੋ- ਦੋ ਸ਼ਬਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਫਿਲਮੀ ਆਰਟਿਸਟ ਪੰਮੀ ਜੱਸਲ ਜੀ। ਮੇਰਾ ਕਰਤਾਰ ਜਿਹੜਾ ਇਹਨਾਂ ਨੇ ਦਿਖਾਇਆ ਜੀ, ਉਹ ਸੱਚ ਹੈ ਕਿ ਅੱਜ ਕੱਲ ਲੁੱਟਮਾਰ ਬਹੁਤ ਹੀ ਜ਼ਿਆਦਾ ਹੁੰਦੀ ਪਈ ਹੈ ਤੇ ਸਾਡੀ ਬੇਨਤੀ ਇਹੀ ਹੈ ਕਿ ਚੰਗਿਆਂ ਦੀ ਪੜਤ ਮਾੜਿਆਂ ਨੇ ਮਾਰ ਦਿੱਤੀ ਹੈ।
ਹੂੰ।
ਅੱਜ ਕੱਲ ਆਪਾਂ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਆਪਾਂ ਲੋਕਾਂ ਤੇ ਤਰਸ ਖਾ ਲੈਂਦੇ ਵੀ ਚਲੋ ਇਹ ਅੱਧੀ ਰਾਤ ਹੈ ਵੀ ਕੁੜੀ ਕਿੱਥੇ ਜਾਊ ਜਾਂ ਸ਼ਾਮ ਦਾ ਟਾਈਮ ਹੈ। ਅੱਜ ਕੱਲ ਕੁੜੀਆਂ ਕੀ ਕਰਦੀਆਂ ਨਾ, ਇਹ ਮੌਕੇ ਦਾ ਫਾਇਦਾ ਉਠਾ ਕੇ ਤੇ ਅਗਲੇ ਦੇ ਨਾਲ ਇਹ ਵਾਰਦਾਤਾਂ ਹੁੰਦੀਆਂ ਹੀ ਰਹਿੰਦੀਆਂ, ਜਿੱਦਾਂ ਅਸੀਂ ਇਸ ਫਿਲਮ 'ਚ ਦਿਖਾਇਆ ਤੇ ਇਹਨਾਂ ਨੇ ਵਾਰਦਾਤ ਵਾਲੀ ਉਹ ਮੈਨੂੰ ਹੀ ਬਣਾਇਆ ਹੈ। ਤੇ ਇਹ ਸਾਨੂੰ ਸਿੱਖਿਆ ਦੇਣ ਵਾਸਤੇ ਅਸੀਂ ਵੀਡੀਓ ਬਣਾ ਰਹੀ ਹੈ ਜੀ, ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਵੀਡੀਓ ਨੂੰ ਕਰੋ ਸ਼ੇਅਰ ਜੀ। ਸਾਰੀ ਟੀਮ ਵੱਲੋਂ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ।